ਤੇ ਆਪਾਂ ਜੀ ਜੋਤਵੀਰ ਕੋਲ ਆਏ ਆ ਜੀ Fish ਦਾ ਟੇਸਟ ਕਰਨ। ਜੋਤਵੀਰ ਨੇ ਆਪਣਾ ਇੱਕ ਪ੍ਰੋਮਿਸ ਕੀਤਾ ਸੀਗਾ ਵੀ ਜਲਦੀ ਤੁਹਾਨੂੰ ਇੱਕ ਸਿੰਘਾੜਾ, ਇੱਕ ਨੰਗਲ ਵਾਲੀ Fish ਜਿਹੜੀ ਨੰਗਲ ਤੋਂ ਡੈਮ ਤੋਂ ਆਉਂਦੀ ਹੈ, ਬਿਲਕੁਲ ਐਨ ਫਰੈਸ਼, ਡੇਲੀ ਡੇਲੀ ਉਹਦਾ ਕੋਰੀਅਰ ਲੱਗਦਾ ਹੈ ਜਾਂ ਕਈ ਵਾਰ ਗੱਡੀਆਂ ਦੇ ਵਿੱਚੋਂ ਪਹੁੰਚਦੀ ਵੀ ਕਰਦੇ ਨੇ ਕਿਉਂਕਿ ਉਹਨੇ ਸਪਲਾਈ ਹੁੰਦੀ ਹੈ। ਤੇ ਵੀਰ ਅੱਜ ਮੈਨੂੰ ਐਂ ਦੱਸਿਓ ਵੀ ਆਪਣੇ ਕੋਲ ਕਿਹੜੀ ਕਿਹੜੀ Fish ਅਵੇਲੇਬਲ ਹੈ ਜੀ?
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ।
ਆਪਣੇ ਕੋਲ ਮੱਛੀ ਆਉਂਦੀ ਹੈ ਵੀਰੇ, ਸਿੰਘਾੜਾ ਆਉਂਦੀ ਹੈ ਜੀ ਤੇ ਨੰਗਲ ਵਾਲੀ ਆਈ ਹੈ ਵੀਰੇ।
ਜੀ।
ਤੁਹਾਨੂੰ ਦਿਖਾਉਂਦੇ ਆਪਾਂ ਵੀਡੀਓ ਦੇ ਵਿੱਚ, ਜਿਹਦਾ ਪ੍ਰਾਈਸ ਇੱਕ ਦਾ ਰਹੂਗਾ 150 ਰੁਪਏ ਵੀਰੇ, ਇੱਕ ਦਾ ਰਹੂਗਾ 200 ਰੁਪਏ ਪ੍ਰਾਈਸ ਆ।
ਤੇ ਕਿਹੜੇ ਕਿਹੜੀ ਦਾ ਕੀ ਕੀ ਪ੍ਰਾਈਸ ਹੈ ਵੀਰ ਜੀ, ਇਹ ਵੀ ਦੱਸ ਦਿਓ।
ਜਿਹੜੀ ਸਿੰਘਾੜਾ ਉਹ ਰਹੂਗੀ 150 ਰੁਪਏ ਵੀਰੇ ਪਾਈਆ, ਨੰਗਲ ਵਾਲੀ ਰਹੂਗੀ 200 ਰੁਪਏ ਪਾਈਆ ਵੀਰੇ ਆਪਣੇ।
ਠੀਕ ਹੈ ਜੀ, ਠੀਕ ਹੈ ਜੀ। ਨੰਗਲ ਵਾਲੀ 200 ਰੁਪਏ ਪਾਈਆ ਰਹਿੰਦੀ ਹੈ। ਤੇ ਵੀਰ ਜੀ ਉਹਦੀ ਫਿਰ ਤੁਸੀਂ ਹੁਣ ਦਿਖਾਓਗੇ ਵੀ ਕਿਵੇਂ ਤੁਸੀਂ ਉਹਨੂੰ ਉਹਦੇ ਉੱਤੇ ਜਿਹੜਾ ਸਪਾਈਸਿਸ ਲੱਗਦੇ ਨੇ, ਮਸਾਲੇ ਲੱਗਦੇ ਨੇ, ਜ਼ਿਆਦਾ ਜੀ ਟੇਸਟ ਵੀ ਦਿਖਾਇਓ ਵੀ ਕਿਵੇਂ ਦਾ ਹੈ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਜੀ, ਪ੍ਰੈਪਰੇਸ਼ਨ ਦਿਖਾਇਓ ਉਹਦੀ ਕਿਸ ਤਰ੍ਹਾਂ ਦੀ ਕਰਦੇ ਹੋ ਤੁਸੀਂ। ਅੱਛਾ ਜੀ, ਇਹ ਬੜੀ ਸਾਫ ਸੁਥਰੀ ਬਹੁਤ ਵਧੀਆ Fish ਦੇਖੋ ਜੀ ਕਿੰਨੀ ਵਧੀਆ, ਵਾਹ ਜੀ, ਬਿਲਕੁਲ ਵਾਈਟ ਕਲਰ ਦੀ, ਬਿਲਕੁਲ ਸਾਫ ਸੁਥਰੀ ਹੁੰਦੀ ਹੈ। ਇਹ ਆ ਗਈ ਜੀ ਆਪਣੀ ਨੰਗਲ ਵਾਲੀ ਬਿਲਕੁਲ ਫਰੈਸ਼, ਤੇ ਆਹ ਆ ਗਈ ਜੀ ਆਪਣੀ ਸਿੰਘਾੜਾ। ਤੇ ਇਹਦਾ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਵਧੀਆ ਸਾਫ ਸੁਥਰੇ ਜਿਹੜੇ ਪੀਸ ਨੇ, ਉਹ ਬਿਲਕੁਲ ਸਾਫ ਸੁਥਰੀ ਹੁੰਦੀ ਹੈ। ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਵਾਹ ਜੀ, ਕਿਆ ਬਾਤ ਹੈ। ਇਹਦੇ ਵਿੱਚ ਬਿਲਕੁਲ ਸਮੈਲ ਨਹੀਂ ਆ ਰਹੀ, ਨਹੀਂ Fish ਦੀ ਇੰਨੀ ਸਮੈਲ ਆਉਂਦੀ ਹੁੰਦੀ ਹੈ, ਪਰ ਵੀਰ ਰੁਪਏ ਦਾ ਪਾ ਕੇ ਦੇਖੀ ਤਾਂ ਬਿਲਕੁਲ ਵੀ ਸਮੈਲ ਨਹੀਂ ਹੈ 1% ਵੀ।
ਸਾਰਿਆਂ ਨਾਲੋਂ ਪਹਿਲਾਂ ਲਾਵਾਂਗੇ ਇਹਨੂੰ ਆਪਾਂ ਲਾਵਾਂਗੇ ਵੀਰੇ ਆਦਾ ਲਸਣ ਹਰੀ ਮਿਰਚ ਇਹਦੇ ਵਿੱਚ, ਠੀਕ ਹੈ ਜੀ।
ਤੇ ਅੱਛਾ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਵਿੱਚ ਇਹਨੂੰ ਲਾਵਾਂਗੇ ਆਪਾਂ ਜਮੈਣ ਵੀਰੇ।
ਇਹ ਜਮੈਣ ਲੱਗ ਗਈ, ਠੀਕ ਹੈ ਜੀ।
ਠੀਕ ਹੈ ਜੀ, ਥੋੜੀ ਹਲਦੀ ਤੇ ਥੋੜਾ ਜਿਹਾ ਨਮਕ ਵੀਰੇ, ਠੀਕ ਹੈ ਜੀ।
ਠੀਕ ਹੈ ਜੀ, ਹਲਦੀ ਨਮਕ ਲੱਗ ਆਹ ਪਾਤਾ ਜੀ ਇੱਕ ਅੰਡਾ ਇਹ ਪਾਈਆ Fish ਦੇ ਵਿੱਚ।
ਤੇ ਆਂਡਾ ਜੀ।
ਇਹ ਵੀਰ ਜੀ ਬੇਸਣ ਹੋ ਗਿਆ ਜੀ।
ਇਹਦੇ ਵਿੱਚ 6 ਚੀਜ਼ਾਂ ਮਿਕਸ ਨੇ ਵੀਰੇ, 6 ਚੀਜ਼ਾਂ ਦੇਖ ਸਕਦੇ ਹੋ ਤੁਸੀਂ, ਲੈ ਚੀਜ਼ਾਂ ਲਾਈਆਂ ਹੋਈਆਂ ਨੇ ਵੀਰੇ।
ਅੱਛਾ ਅੱਛਾ ਜੀ,
ਬਸ ਇੱਕ ਕੋਈ ਖਰਾਬ ਨਹੀਂ ਲਾਉਂਦੇ ਮੱਛੀ ਨੂੰ, ਕੋਈ ਕੁਛ ਨਹੀਂ ਲਾਉਣਾ, ਬਿਲਕੁਲ ਨਹੀਂ ਲਾਉਣਾ ਜੀ।
ਗਰਮ ਨਹੀਂ ਲਾਉਣਾ, ਹਾਂ ਇਹ ਸਹੀ ਗੱਲ ਹੈ ਜੀ।
ਇੱਕ ਨੇ ਕੱਢਣੀ ਆ ਇੱਕ ਪੂਰਚ ਨਾਲ। ਉਹ ਕਈ ਛੱਡੀ ਜਾਂਦੇ ਨੇ ਬੇਸਣ ਦੇ ਵਿੱਚ ਮੱਛੀ ਲਿਆ ਲਿਆ ਕੇ।
ਵਾਹ ਜੀ ਵਾਹ, ਦਿਖਾ ਦਈਏ ਜੀ ਭਾਜੀ ਜੀ।
ਇਹ ਸਰੋਂ ਦਾ ਤੇਲ ਹੈ ਵੀਰੇ ਆਪਣਾ ਮੈਰੀਨੇਟ ਕੀਤਾ ਹੋਇਆ।
ਪਹਿਲਾਂ ਪਹਿਲਾਂ ਸੈੱਟ ਕਰ।
ਮੈਂ ਇੱਕ ਪੂਰ ਚ ਕੱਢਣੀ ਹੈ ਵੀਰੇ ਇਹ।
ਤੇ ਆਹ ਵੀਰ ਨੇ ਪਾਤੀ ਮੱਛੀ ਉਹਦੇ 'ਚ ਤੇਲ 'ਚ। ਕਿਆ ਸਭ ਤੋਂ ਵਧੀਆ ਗੱਲ ਤਾਂ ਵੀਰ ਦੀ ਇਹ ਲੱਗਦੀ ਹੈ ਵੀ ਵੀਰ ਕੋਈ ਐਕਸਟਰਾ ਚੀਜ਼ ਨਹੀਂ ਪਾਉਂਦਾ ਜਿਹੜਾ ਆਪਣੀ ਹੈਲਥ ਨੂੰ ਕੋਈ ਨੁਕਸਾਨ ਕਰਦਾ ਹੋਵੇ। ਵੀਰ ਜਮਾਂ ਦੇਸੀ ਤਰੀਕੇ ਨਾਲ ਬਣਾਉਂਦਾ, ਸਵਾਦ ਵੀ ਜਮਾਂ ਦੇਸੀ ਬਹੁਤ ਵਧੀਆ ਹੁੰਦਾ। ਜਿਵੇਂ ਮਾਰਕੀਟ 'ਚ ਖਾਂਦੇ ਹਾਂ ਤਾਂ ਤਰ੍ਹਾਂ ਤਰ੍ਹਾਂ ਦੇ ਸਵਾਦ ਆਉਂਦੇ ਨੇ, ਮਸਾਲਿਆਂ ਦੇ ਹੀ ਹੁੰਦੇ ਨੇ, ਅਸਲੀ ਚੀਜ਼ ਦਾ ਤਾਂ ਸਵਾਦ ਆਉਂਦਾ ਹੀ ਨਹੀਂ।
ਉਹ ਕੀ ਫਾਇਦਾ ਯਾਰ ਵੇਚਣ ਦੇ ਲਾ ਲਾ ਕੇ ਖੜਾਈ ਜਾਓ ਪਿੱਛੇ। ਰੇਟ ਦੇ ਲੈ ਲਓ ਪੈਸੇ ਪੂਰੇ, ਅਸੀਂ ਆਹ ਰੇਟ ਵੇਚਦੇ ਹਾਂ ਜੀ, ਇੰਨੇ ਪੈਸੇ ਨੇ ਸਾਡੇ ਜੀ। ਬਾਅਦ ਚ ਵੇਚਣੇ ਅਗਲਾ ਕਹਿੰਦਾ ਯਾਰ ਇਹ ਚੰਗੀ ਗੱਲ ਥੋੜੀ ਯਾਰ ਇਹ।
ਤੇ ਵੀਰ ਇੱਕ ਗੱਲ ਤੁਹਾਡੀ ਮੈਨੂੰ ਬਹੁਤ ਵਧੀਆ ਲੱਗੀ ਵੀ ਜਦ ਤੁਸੀਂ ਮੱਛੀ ਨੂੰ ਜੋਖਿਆ ਤੇ ਉਸ ਟਾਈਮ ਤੁਸੀਂ ਬਿਲਕੁਲ ਕੁਝ ਨਹੀਂ ਸੀ ਲਗਾਇਆ ਉਹਨੂੰ, ਜੋਖਣ ਤੋਂ ਬਾਅਦ ਤੁਸੀਂ ਸਾਰੇ ਮਸਾਲੇ ਲਾਏ ਨੇ ਜੀ।
ਨਾ ਨਾ, ਮੈਂ ਕੱਚੀ ਤੋਲ ਕੇ ਫਰਾਈ ਕਰਦਾ। ਮੈਂ ਤਾਂ ਚਿਕਨ ਪਕੌੜਾ ਲੈ ਲਓ, ਬੋਨਲੈਸ ਲੈ ਲਓ, ਚਾਹੇ ਹੱਡੀ ਚਿਕਨ ਪਕੌੜਾ ਲੈ ਲਓ ਵੀਰੇ, ਮੈਂ ਕੱਚਾ ਹੀ ਤੋਲਣਾ ਵੀਰੇ, ਕੱਚਾ ਹੀ ਤੋਲ ਕੇ ਕੱਚਾ ਹੀ ਬਣਾ ਕੇ ਦੇਣਾ ਇੱਕ ਨੇ।
ਹਾਂਜੀ, ਨਹੀਂ ਤਾਂ ਆਪਾਂ ਦੇਖਦੇ ਹਾਂ ਮਾਰਕੀਟ 'ਚ ਜ਼ਿਆਦਾ ਪਹਿਲਾਂ ਤਾਂ ਇੰਨੀ ਮੱਛੀ ਨਹੀਂ ਹੁੰਦੀ ਜਿੰਨੇ ਉਹਦੇ ਮਸਾਲੇ ਲੱਗੇ ਹੁੰਦੇ ਨੇ, ਤੇ ਉਹ ਉਦਾਂ ਦੀ ਬਣਾ ਕੇ ਦੇ ਦਿੰਦੇ ਨੇ।
ਹਾਂ ਹਾਂ ਵੀਰੇ ਯਾਰ,
ਤੇ ਵੀਰ ਨੇ ਪਹਿਲਾਂ ਜੋਖਿਆ ਉਹਨੂੰ ਸਾਫ਼ ਨੂੰ ਐਨ, ਫਿਰ ਉਹ ਤੋਂ ਬਾਅਦ ਉਹਦੇ ਮਸਾਲੇ ਲਾਏ ਨੇ ਜੋ ਸਪਾਈਸਿਸ ਲਾਏ ਨੇ। ਦੇਖ ਸਕਦੇ ਹੋ ਜੀ, ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਵਧੀਆ ਬਣਾਈ ਆ ਵੀਰ ਨੇ Fish. ਤੇ ਵੀਰ ਜੀ ਸੈਕਿੰਡ ਟਾਈਮ ਫੇਰ ਹੁੰਦੀ ਹੈ ਜੀ ਇਹ?
ਨਹੀਂ ਨਹੀਂ, ਇੱਕ ਪੂਰਤੀ।
ਇੱਕ ਅੱਛਾ, ਇੱਕ ਵਾਰ 'ਚ ਤੁਸੀਂ ਇਹ ਫਾਈਨਲ ਕੀਤੀ ਹੈ, ਬਹੁਤ ਵਧੀਆ ਵੀਰ ਨੇ ਬਣਾਈ ਹੈ। ਤੇ ਉਹਦਾ ਟੇਸਟ ਵੀ ਦੇਖਾਂਗੇ। ਇਹ ਸਿੰਘਾੜਾ Fish ਹੋ ਗਈ, ਠੀਕ ਹੈ ਜੀ।
ਹਾਂਜੀ,
ਇਹਦੇ ਚ ਆ ਗਿਆ ਜੀ ਫੇਰ ਉਦਾਂ ਹੀ ਹੈ ਨਾ ਲਸਣ ਅਦਰਕ ਦਾ ਪੇਸਟ ਆ ਗਿਆ, ਚੰਮਾ ਆ ਗਿਆ,
ਸਾਰਾ ਕੁਝ ਉੱਪਰ ਲੱਗਣਾ ਨੈਚੁਰਲ ਵੀਰੇ।
ਜਮੈਣ ਤੋਂ ਬਾਅਦ ਆ ਗਈ ਜੀ ਆਪਣਾ ਨਮਕ, ਹਲਦੀ, ਠੀਕ ਹੈ ਜੀ।
ਹਲਦੀ ਨਾਲ ਲੂਣ ਪਾਉਣਾ ਵੀਰੇ ਆਪਾਂ ਇਹਦੇ ਵਿੱਚ ਹੀ। ਬਸ ਵੀਰੇ ਛੱਡ ਦਿੰਦੇ ਹਾਂ ਨਾਲੇ।
ਤੇ ਆ ਗਈ ਜੀ ਸਿੰਘਾੜਾ Fish, ਵਾਹ ਕਿਆ ਬਾਤ ਹੈ ਜੀ।
ਤੇ ਆਹ ਆਪਣੀ ਸਿੰਘਾੜਾ ਬਣ ਕੇ ਤਿਆਰ ਹੋ ਗਈ ਜੀ। ਇਹ ਆ ਗਈ ਜੀ ਸਿੰਘਾੜਾ। ਵਾਹ ਜੀ ਵਾਹ, ਸਿੰਘਾੜਾ ਲੱਗ ਗਈ ਜੀ। ਆਹ ਲੱਗ ਗਈ, ਆ ਗਈ ਆਪਣੇ ਨੰਗਲ ਵਾਲੀ Fish. ਬਹੁਤ ਵਧੀਆ ਦੋਨੇ ਦੇਖ ਸਕਦੇ ਹੋ Fish. ਮੈਂ ਤੁਹਾਨੂੰ ਟੇਸਟ ਵੀ ਦਿਖਾਵਾਂਗੇ। ਤੇ ਜੋਤਵੀਰ ਕੋਲ ਆ ਕੇ ਤਾਂ ਪਹਿਲਾਂ ਤਾਂ ਇੱਕ ਤਾਂ ਇਹਨਾਂ ਦੀ ਹਾਂਡੀ ਬੜੀ ਮਸ਼ਹੂਰ ਆ ਨਾ ਜੀ। ਇੱਕ ਤਾਂ ਵੀਰ ਦੀ ਹਾਂਡੀ ਚਿਕਨ ਆ ਜਿਹੜਾ ਉਹ ਮਸ਼ਹੂਰ ਹੈ, ਹਾਂਡੀ ਮਟਨ ਬਹੁਤ ਮਸ਼ਹੂਰ ਹੈ, ਇੱਕ ਪੋਟ ਕਲੇਜੀ ਬਹੁਤ ਮਸ਼ਹੂਰ ਹੈ।
ਹਾਂਜੀ ਹਾਂਜੀ।
ਤੇ ਹੁਣ ਵੀਰ ਨੇ ਨਵੇਂ ਟੇਸਟ ਜਿਹੜੇ ਆ ਪਾਏ ਨੇ ਵਿੱਚ, ਨਵੇਂ ਤਰੀਕੇ ਨਾਲ ਬਿਲਕੁਲ ਅਲੱਗ ਟੇਸਟ ਹੋਊਗਾ ਮਾਰਕੀਟ ਨਾਲੋਂ, ਜਿਹਦੇ ਵਿੱਚ ਦੋ ਕਿਸਮ ਦੀ Fish ਆ ਜਾਂਦੀ ਹੈ, ਨੰਗਲ ਵਾਲੀ ਤੇ ਸਿੰਘਾੜਾ। ਤੇ ਵੀਰ ਮੈਨੂੰ ਐਂ ਦੱਸੋ ਵੀ ਤੁਸੀਂ ਹੁਣ ਇਸ ਟਾਈਮ ਆਪਣੀ ਜਿਹੜੀ ਐਕਸਪਰਟ ਜਿਹੜੀਆਂ ਚੀਜ਼ਾਂ ਦੇ ਵਿੱਚ ਤੁਸੀਂ ਕਾਫੀ ਫੇਮਸ, ਹਾਂਡੀ ਚਿਕਨ ਜਿਹੜਾ, ਹਾਂਡੀ ਮਟਨ ਤੇ ਚਿਕਨ, ਉਹ ਤਾਂ ਬਹੁਤ ਦੂਰ ਦੂਰ ਤੱਕ ਇਹ ਆ ਵੀ ਆਉਂਦੇ ਨੇ ਹਨਾ।
ਹਾਂਜੀ ਹਾਂਜੀ।
ਤੇ ਹੁਣ Fish ਹੈ ਜਿਹੜੀ, Fish ਦੀ ਵੀ ਬਹੁਤ ਵਧੀਆ ਤੁਸੀਂ ਇੱਕ ਪ੍ਰੈਪਰੇਸ਼ਨ ਬਿਲਕੁਲ ਮਾਰਕੀਟ ਨਾਲੋਂ ਅਲੱਗ ਬਣਾਈ ਹੋਈ ਹੈ। ਇਸ ਤੋਂ ਇਲਾਵਾ ਪੋਟ ਕਲੇਜੀ ਜਿਹੜੀ ਉਹ ਤਾਂ ਆਪਣੇ ਕੋਲ ਚੱਲਦੀ ਹੋਈ ਹੈ ਹਨਾ ਜੀ,
ਹਾਂਜੀ ਹਾਂਜੀ, ਕੋਟ ਕਲੇਜੀ ਦਾ ਰੈਗੂਲਰ ਹੈ ਜੀ, ਡੇਲੀ ਬਣਦੀ ਆ।
ਪੋਟ ਕਲੇਜੀ ਰੈਗੂਲਰ ਹੈ, ਤੇ ਚਿਕਨ ਪਕੌੜਾ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਇਹ ਸਾਰੀਆਂ ਚੀਜ਼ਾਂ ਤਾਂ ਇਦਾਂ ਮਹਿਸੂਸ ਹੁੰਦਾ ਹੁੰਦਾ ਜਿਵੇਂ ਆਪਾਂ ਕਹਿੰਦੇ ਨਾ ਵੀ ਇੱਕ ਫਰੈਂਡ ਸਰਕਲ 'ਚ ਆ ਕੇ ਖਾਂਦੇ ਆ।
ਚਲੋ।
ਤਾਂ ਲਓ ਜੀ, ਆਪਾਂ ਜੋਤਵੀਰ ਕੋਲ ਅੱਜ ਆਏ ਸੀਗੇ। ਜੋਤਵੀਰ ਨੇ ਆਪਾਂ ਨੂੰ Fish ਤਿਆਰ ਕਰਕੇ ਦਿੱਤੀ ਹੈ, ਇੰਨੀ ਕੁ ਵਧੀਆ Fish ਤਿਆਰ ਕਰਕੇ ਦਿੱਤੀ ਹੈ, ਇੰਨੀ ਵਧੀਆ ਖੁਸ਼ਬੂ ਆ ਰਹੀ ਹੈ। ਇਹਦੇ ਵਿੱਚ ਵੀਰ ਨੇ ਆਪਾਂ ਨੂੰ ਸਭ ਤੋਂ ਪਹਿਲਾਂ ਇੱਕ ਤਾਂ ਜਿਹੜੀ ਨੰਗਲ ਵਾਲੀ ਲਿਆਂਦੀ ਹੈ, ਤਾਜ਼ੀ ਮੱਛੀ ਜਿਹੜੀ ਆਉਂਦੀ ਹੈ, ਰੋਜ਼ ਦੀ ਰੋਜ਼ ਆਉਂਦੀ ਹੈ ਜੀ ਨਵੀਂ। ਇਹਦਾ ਦੇਖਦੇ ਹਾਂ ਆਪਾਂ ਟੇਸਟ। ਪਹਿਲਾਂ ਤੁਸੀਂ ਦੇਖ ਸਕਦੇ ਹੋ ਜੀ, ਨੇੜਿਓਂ ਦਿਖਾਇਓ ਜੀ, ਦੇਖ ਸਕਦੇ ਹੋ ਜੀ, ਬਿਲਕੁਲ ਵਾਈਟ, ਬਿਲਕੁਲ ਸੌਫਟ, ਬਿਲਕੁਲ ਵਾਈਟ, ਕੁਛ ਇਸ ਤਰ੍ਹਾਂ ਦੀ ਹੁੰਦੀ ਯਾਰ, ਇੰਨੀ ਕੁ ਸੌਫਟ ਹੈ ਲੋ, ਬਿਲਕੁਲ ਐਨ ਜਿਵੇਂ ਮਲਾਈ ਹੁੰਦੀ ਹੈ ਨਾ, ਮੱਖਣ ਹੁੰਦਾ।
हाँ, दिख रहा, दिख रहा।
ਇਹਨੂੰ ਆਪਾਂ ਸੌਸਸ ਦੇ ਨਾਲ ਖਾਂਦੇ ਆ। ਓਏ ਹੋਏ, ਮੂੰਹ 'ਚ ਪਾਉਂਦੇ ਸਾਰ Fish ਘੁਲ ਜਾਂਦੀ ਆ। ਸਿਰਫ ਉਹਦਾ ਇੱਕ ਟੇਸਟ ਆ ਜਿਹੜਾ ਇੰਨਾ ਕੁ ਵਧੀਆ ਟੇਸਟ ਹੈ, ਇੰਨੀ ਕੁ ਸੌਫਟ, ਵਾਹ ਕੀ ਬਾਤ ਹੈ ਜੀ।
ਸੋ ਜਿਹੜਾ ਇਹ ਟੇਸਟ ਹੈ ਜੀ, ਤੁਹਾਨੂੰ ਬਿਲਕੁਲ ਡਿਫਰੈਂਟ ਲੱਗੂਗਾ ਮਾਰਕੀਟ ਨਾਲੋਂ। ਮਾਰਕੀਟ ਦੇ ਜੇ ਆਪਾਂ Fish ਲੈਂਦੇ ਆ, ਉਹਨਾਂ ਤਕਰੀਬਨ ਸੇਮ ਇੱਕੋ ਜਿਹੇ ਟੇਸਟ ਹੁੰਦੇ ਨੇ। ਇੱਥੇ ਆਓ, ਬਿਲਕੁਲ ਡਿਫਰੈਂਟ ਟੇਸਟ ਹੈ। ਤੇ ਦੂਸਰੀ ਆਪਣੇ ਕੋਲ ਹੈਗੀ ਹੈ ਜੀ ਸਿੰਘਾੜਾ, ਸਿੰਘਾੜਾ Fish ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੌਫਟ ਹੈ, ਬਿਲਕੁਲ ਸੌਫਟ। ਸੋ ਕਿਸ ਤਰ੍ਹਾਂ ਇਹਦੀ ਉਵੇਂ ਹੀ ਆ ਜਿਵੇਂ ਭੁਰਦੀ ਹੁੰਦੀ ਹੈ ਨਾ। ਸੋ ਆਪਾਂ ਇਹਨੂੰ ਦੇਖਦੇ ਹਾਂ ਹੁਣ ਮਿਊਨੀਜ਼ ਨਾਲ ਖਾ ਕੇ। ਸੋ ਵੀਰ ਕੋਲ ਮਿਊਨੀਜ਼ ਹੁੰਦੀਆਂ ਨੇ, ਵਾਈਟ ਵੀ ਹੁੰਦੀ ਹੈ ਤੇ ਤੰਦੂਰੀ ਮਿਊਨੀਜ਼ ਵੀ ਹੁੰਦੀ ਹੈ, ਨਾਲ ਮੂਲੀ ਵੀ ਹੁੰਦੀ ਹੈ, ਹਰੀ ਚਟਨੀ ਵੀ ਹੁੰਦੀ ਹੈ। ਸੋ ਇਹਦਾ ਵੀ ਟੇਸਟ ਦੇਖਦੇ ਹਾਂ। ਹਾਂ, ਹੁਣ ਮੈਂ ਤੁਹਾਨੂੰ ਕੀ ਕਹਾਂ, ਇਹਦਾ ਟੇਸਟ ਹੈ ਇੰਨਾ ਕੁ ਵਧੀਆ, ਇਹਦਾ ਉਹ ਤੋਂ ਉੱਪਰ ਹੈ। ਜਿਹੜੀ ਆਪਾਂ ਜ਼ਿਆਦਾ ਖਾਂਦੇ ਆ ਨਾ, ਜਿਹੜੀ ਬਾਅਦ ਚ ਖਾਂਦੇ ਆ, ਉਹਦਾ ਹੀ ਟੇਸਟ ਵਧੀਆ ਲੱਗਦਾ। ਦੋਨਾਂ ਦਾ ਟੇਸਟ ਬੜਾ ਬੈਸਟ ਹੈ, ਬਹੁਤ ਵਧੀਆ ਹੈ। ਬਹੁਤ ਸਾਰੀ ਅਸੀਂ ਮੈਰਿਜ ਪਾਰਟੀ 'ਚ ਵੀ ਖਾਂਦੇ ਰਹਿੰਦੇ ਆ, ਬਹੁਤ ਸਾਰੇ ਅਸੀਂ ਮਾਰਕੀਟ ਦੇ ਵਿੱਚ ਵੀ ਜਾ ਕੇ, ਬਹੁਤ ਸਾਰੇ ਚਿਕਨ ਕਾਰਨਰ ਤੇ ਸੈਂਟਰ ਤੇ ਜਾ ਕੇ ਬਹੁਤ ਜਗ੍ਹਾ ਤੇ Fish ਖਾਂਦੇ ਆ ਜੀ। ਬਟ ਜਿਹੜਾ ਇਹਦਾ ਬਿਲਕੁਲ ਡਿਫਰੈਂਟ ਹੈ, ਕਿਉਂਕਿ ਜ਼ਿਆਦਾ ਸਪਾਈਸ ਨਹੀਂ ਰੱਖੇ ਹੋਏ, Fish ਦਾ ਟੇਸਟ ਆ ਰਿਹਾ ਤੇ ਬਹੁਤ ਵਧੀਆ ਟੇਸਟ ਆ ਰਿਹਾ। ਤੇ ਸਭ ਤੋਂ ਬੜੀ ਗੱਲ ਹੈ, ਵੀਰ ਨੇ ਪਹਿਲਾਂ Fish ਨੂੰ ਜੋਖਣਾ, ਫਿਰ ਮਸਾਲੇ ਲਾਉਣੇ, ਮਸਾਲੇ ਲੱਗੀ Fish ਨਹੀਂ ਦਿੰਦਾ ਵੀਰ। ਤੇ ਉਹਦੇ ਵਿੱਚ ਵੀਰ ਨੂੰ ਵੀ ਹੁੰਦਾ, ਇਹ ਜ਼ਿਆਦਾ ਮਸਾਲੇ ਲਾਉਂਦੇ ਹੀ ਨਹੀਂ ਹੈਗੇ। ਮਾਰਕੀਟ ਵਿੱਚ ਜ਼ਿਆਦਾ ਤੁਹਾਨੂੰ ਮਸਾਲੇ ਦੀ ਮੋਟੀ ਲੇਅਰ ਹੁੰਦੀ ਹੈ ਜਿਹੜੀ Fish ਦੇ ਉੱਤੇ ਲੱਗੀ ਹੁੰਦੀ ਆ, ਪਰ ਇੱਥੇ ਇਹੋ ਜਿਹਾ ਕੁਝ ਨਹੀਂ ਹੈਗਾ, ਤੁਹਾਨੂੰ Fish ਹੈ ਬਿਲਕੁਲ ਪਿਓਰ Fish ਹੀ ਮਿਲੂਗੀ। ਸੋ ਬਹੁਤ ਵਧੀਆ ਲੱਗੀ ਪ੍ਰੈਪਰੇਸ਼ਨ ਵੀਰ ਦੀ, ਤੇ ਤੁਸੀਂ ਵੀ ਆਓ, ਟੇਸਟ ਕਰੋ, ਅਸੀਂ ਵੀ ਕਰਦੇ ਹਾਂ ਜੀ। ਆਪਾਂ ਹੁਣ ਕਸਟਮਰ ਨੇ ਜਿਹੜੇ ਜੋਤ ਵੀਰ ਦੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ ਜੀ, ਕਿਵੇਂ ਦਾ ਲੱਗਦਾ ਚਿਕਨ ਜੀ ਜੋਤ ਜੋ ਵੀਰ ਦਾ?
ਸਤਿ ਸ੍ਰੀ ਅਕਾਲ ਜੀ। ਐਨ ਬਹੁਤ ਵਧੀਆ ਲੱਗਦਾ ਇੱਥੇ। ਇੱਥੇ ਖਾ ਕੇ ਤਾਂ ਰੂਹ ਖੁਸ਼ ਹੋ ਜਾਂਦੀ ਆ।
ਤੁਸੀਂ ਕਿਹੜਾ ਚਿਕਨ ਪਕੌੜਾ ਖਾਂਦੇ ਹੁੰਦੇ ਆ, ਤਰੀ ਵਾਲਾ ਕਿਹੜਾ ਕਿਹੜਾ ਖਾਂਦੇ ਹੁੰਦੇ ਆ?
ਤਰੀ ਵਾਲਾ ਵੀ ਖਾਈਦਾ, ਚਿਕਨ ਪਕੌੜਾ ਵੀ ਖਾਈਦਾ, ਬਹੁਤ ਵਧੀਆ ਖਾਈਦਾ।
ਵਧੀਆ ਟੇਸਟੀ ਹੁੰਦਾ ਨਾ ਜੀ, ਹਾਈਜੈਨਿਕ।
ਹਾਂ, ਇੱਥੇ ਆਈਦਾ ਸੀ, 20 ਕਿਲੋਮੀਟਰ ਤੋਂ ਆਈਦਾ।
ਅੱਛਾ ਅੱਛਾ ਜੀ, ਠੀਕ ਹੈ। ਤੇ ਵੀਰ ਜੀ ਤੁਹਾਨੂੰ ਟੇਸਟ ਕਿੱਦਾਂ ਲੱਗਿਆ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਹੀ ਵਧੀਆ ਲੱਗਦਾ ਜੀ।
ਜੀ ਜੀ
ਇਹਨਾਂ ਦਾ ਹਾਂਡੀ ਚਿਕਨ ਤੇ ਮੱਛੀ, ਮੱਲੀ ਮੱਛੀ, ਸਿੰਘਾੜਾ ਮੱਛੀ ਸਪੈਸ਼ਲ ਇਹਨਾਂ ਦਾ ਬਹੁਤ ਬਹੁਤ ਵਧੀਆ ਡਿਸ਼ ਹੈ ਜੀ।
ਹਾਂਜੀ,
ਅਸੀਂ ਸਪੈਸ਼ਲ ਤੌਰ 'ਤੇ 20 ਕਿਲੋਮੀਟਰ 'ਤੇ ਚੱਲ ਕੇ ਇੱਥੇ ਇਹਨਾਂ ਕੋਲ ਖਾਣ ਆਉਂਦੇ ਹਾਂ, ਬਹੁਤ ਵਧੀਆ ਲੱਗਦਾ ਔਰ ਪੈਸੇ ਵੀ ਜਾਇਜ਼ ਲੈਂਦੇ ਨੇ, ਨਜਾਇਜ਼। ਅਸੀਂ ਵਧੀਆ ਜੀ, ਬਹੁਤ ਪਿਆਰ ਨਾਲ ਬਣਾਉਂਦੇ ਨੇ, ਬਹੁਤ ਹੀ ਵਧੀਆ। Thank you.
ਵਧੀਆ ਲੱਗਿਆ ਜੀ। ਸੋ ਤੁਸੀਂ ਵੀ ਸੁਣਿਆ ਵੀ ਰਿਵਿਊ ਕਿੰਨਾ ਵਧੀਆ ਆ ਰਿਹਾ ਵੀਰ ਦਾ, ਕਿਉਂਕਿ ਵੀਰ ਦੀ ਕੁਆਲਿਟੀ ਬਹੁਤ ਵਧੀਆ ਜੀ। ਤੇ ਆਪਣੇ ਹੋਰ ਛੋਟੇ ਵੀਰ ਬੈਠੇ ਨੇ, ਕਸਟਮਰ ਨੇ ਜੀ ਜੋਤ ਵੀਰ ਦੇ। ਕਿੱਦਾਂ ਲੱਗਿਆ ਤੁਹਾਨੂੰ ਟੇਸਟ ਇੱਥੇ ਆ ਕੇ Fish ਦਾ?
ਬਹੁਤ ਵਧੀਆ ਵੀਰੇ, ਅਸੀਂ ਬਹੁਤ ਦੇਰ ਤੋਂ ਖਾਂਦੇ ਹਾਂ ਉਰੇ।
ਹਾਂਜੀ, ਤੇ ਵਧੀਆ ਲੱਗਿਆ।
ਵਧੀਆ ਲੱਗਿਆ ਟੇਸਟ ਬਹੁਤ।
ਤੇ ਵੀਰ ਹੋਣੀ ਇੱਥੇ Fish ਸਪੈਸ਼ਲ ਖਾਣ ਆਉਂਦੇ ਨੇ ਜੀ ਕਾਫੀ ਦੇਰ ਤੋਂ। ਛੋਟੇ ਵੀਰ, ਤੁਹਾਨੂੰ ਕਿੱਦਾਂ ਲੱਗਿਆ ਟੇਸਟ?
ਬਹੁਤ ਵਧੀਆ ਲੱਗਿਆ ਵੀਰੇ।
ਇਹ ਸੀ ਜੀ ਆਪਣੀ ਅੱਜ ਦੀ Fish ਦੀ ਵੀਡੀਓ। ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਚੈਨਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਕਿਸੇ ਨਵੀਂ ਡੈਸਟੀਨੇਸ਼ਨ ਤੇ। So bye.